ਦੀਦੀ ਲੱਗਦਾ ਆ ਗਏ, ਪਾਣੀ ਲੈ ਕੇ ਜਾਓ ਇਹਨਾਂ ਵਾਸਤੇ। ਆ ਗਏ ਤੁਸੀਂ? ਪਾਣੀ ਪੀ ਲਓ।
ਆਹੋ, ਮੈਂ ਤਾਂ ਆ ਗਿਆ, ਤੂੰ ਕਿੱਥੇ ਸੀ?
ਮੈਂ ਇੱਥੇ ਹੀ ਸੀਗੀ, ਬਸ ਰਸੋਈ 'ਚ ਥੋੜਾ ਜਿਹਾ ਕੰਮ ਕਰਦੀ ਪਈ ਸੀ। ਮੈਨੂੰ ਤੁਹਾਡੀ ਆਵਾਜ਼ ਆਈ, ਮੈਂ ਕਿਹਾ ਚਲ ਪਾਣੀ ਲੈ ਕੇ ਚਲੀ ਜਾਂਦੀ ਹਾਂ ਰੂਮ 'ਚ।
ਉਹ ਪਾਣੀ ਤਾਂ ਮੈਂ ਪੀ ਲਾਨਾ, ਮੈਨੂੰ ਇਹ ਦੱਸ, ਤੈਨੂੰ ਕੁਝ ਯਾਦ ਹੈ ਇਹ ਮਹੀਨਾ ਕਿਹੜਾ ਚੱਲਦਾ ਪਿਆ?
ਹਾਂਜੀ ਹਾਂਜੀ, ਮੈਨੂੰ ਪਤਾ ਕਿ ਸਾਵਣ ਦਾ ਮਹੀਨਾ ਚੱਲਦਾ ਪਿਆ।
ਜੇ ਤੈਨੂੰ ਇੰਨਾ ਪਤਾ ਸਾਵਨ ਚੱਲਦਾ ਪਿਆ, ਤੇ ਤੇਰੇ ਮੰਮੀ ਡੈਡੀ ਤਾਂ ਆਏ ਨਹੀਂ ਸਾਵਨ ਲੈ ਕੇ।
ਸੁਣੋ, ਤੁਸੀਂ ਗੁੱਸਾ ਕਿਉਂ ਕਰਦੇ ਪਏ ਹੋ? ਤੁਹਾਨੂੰ ਪਤਾ ਹੀ ਆ ਕਿ ਮੇਰੇ ਪਾਪਾ ਦਾ ਹੱਥ ਨਾ ਥੋੜਾ ਤੰਗ ਆ, ਉਹ ਦੇ ਜਾਣਗੇ। ਅੱਗੇ ਕਦਾ ਉਹਨਾਂ ਨੇ ਕਦੇ ਨਾਗਾ ਪਾਇਆ? ਚਾਹੇ ਦੋ ਦਿਨ ਰੁੱਕ ਕੇ ਦੇਣ, ਦੇ ਹੀ ਜਾਣਗੇ ਉਹ।
ਨਾਗਾ? ਉਹ ਨਾਗਾ ਤਾਂ ਮੈਂ ਪੈਣ ਨਹੀਂ ਦੇਣਾ। ਤੈਨੂੰ ਕੀ ਲੱਗਦਾ, ਮੇਰੀ ਮਾਂ ਵੱਡੇ ਭਰਾ ਦੇ ਕੋਲ ਗਈ ਹੋਈ ਰਹਿਣ ਵਾਸਤੇ ਮਹੀਨੇ ਲਈ, ਤੇ ਇਹ ਸੰਧਾਰਾ ਤੇਰਾ ਮਿਸ ਹੋ ਜਾਊਗਾ? ਮੈਂ ਸੰਧਾਰਾ ਮਿਸ ਹੋਣ ਨਹੀਂ ਦਿੰਦਾ। ਉਹ ਕਰ ਆਪਣੇ ਮਾਂ ਪਿਓ ਨੂੰ ਫੋਨ, ਕਹਿ ਸੰਧਾਰਾ ਦੇ ਕੇ ਜਾਓ। ਮੈਂ ਗਲੀ ਮਹੱਲੇ 'ਚ ਤੇ ਰਿਸ਼ਤੇਦਾਰਾਂ 'ਚ ਕੀ ਮੂੰਹ ਦਿਖਾਉਂਗੀ? ਉਹ ਹੁਣ ਨੀਵੀਂ ਪਾ ਕੇ ਨਾ ਬੈਠ, ਫੋਨ ਕਰ ਉਧਰ ਕਿ ਮੈਨੂੰ ਸੰਧਾਰਾ ਦੇ ਕੇ ਜਾਓ।
ਕੋਈ ਗੱਲ ਨਹੀਂ, ਤੁਸੀਂ ਪਾਣੀ ਪੀਓ, ਮੈਂ ਆਪਣੇ ਆਪ ਮੰਮੀ ਨਾਲ ਗੱਲ ਕਰਕੇ ਆ ਜਾਂਦੀ ਆ। ਹਾਏ, ਮੈਂ ਕੀ ਗੱਲ ਕਰਾਂ ਹੁਣ? ਜਦੋਂ ਤਿਉਹਾਰ ਆਉਂਦਾ, ਮਾਂ ਪਿਓ ਨੂੰ ਤਾਂ ਟੈਨਸ਼ਨਾਂ ਹੀ ਪੈ ਜਾਂਦੀਆਂ। ਮੈਂ ਕਿੱਦਾਂ ਗੱਲ ਕਰਾਂ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ। ਹੱਥ ਉਹਨਾਂ ਦਾ ਪਹਿਲਾਂ ਹੀ ਇੰਨਾ ਤੰਗ ਆ, ਇੱਕ ਇਹਨਾਂ ਨੇ ਮੈਨੂੰ ਬਹੁਤ ਤੰਗ ਕੀਤਾ ਹੋਇਆ। ਮੈਨੂੰ ਏਦਾਂ ਸੀ ਮੰਮੀ ਐਤਕੀ ਘਰ ਨਹੀਂ ਹੈਗੇ ਤਾਂ ਉਹਨਾਂ ਦਾ ਚੱਲ ਸੰਧਾਰੇ ਦਾ ਖਰਚਾ ਬਚ ਜੂਗਾ, ਪਰ ਇਹ ਤਾਂ ਮੰਮੀ ਤੋਂ ਵੀ ਚੁਸਤ ਨਿਕਲੇ। ਇਹਨਾਂ ਨੇ ਤਾਂ ਸੰਧਾਰਾ ਮੈਨੂੰ ਤਾਂ ਲੱਗਦਾ ਲੈ ਕੇ ਹੀ ਰਹਿਣਾ ਵਾ। ਹਾਏ, ਮੈਨੂੰ ਤਾਂ ਸ਼ਰਮ ਆਉਂਦੀ ਆ, ਮੈਂ ਕਿਹੜੇ ਮੂੰਹ ਨਾਲ ਮੰਮੀ ਨੂੰ ਫੋਨ ਕਰਾਂ ਕਿ ਮੰਮੀ ਮੈਨੂੰ ਸੰਧਾਰਾ ਦੇ ਜਾਓ ਆ ਕੇ। ਹੈਲੋ।
ਹਾਂ ਗੁੜੀਆ, ਠੀਕ ਹੈ?
ਹਾਂਜੀ ਮੰਮੀ, ਨਮਸਤੇ।
ਨਮਸਤੇ ਗੁੜੀਆ।
ਮੰਮੀ, ਸਿਹਤ ਠੀਕ ਹੈ ਤੁਹਾਡੀ?
ਹਾਂ, ਠੀਕ ਹੈ ਬਸ।
ਹਾਂਜੀ, ਪਾਪਾ ਕਿੱਦਾਂ?
ਪਾਪਾ ਵੀ ਠੀਕ ਹੈ ਗੁੜੀਆ, ਤੂੰ ਸੁਣਾ।
ਹਾਂਜੀ ਮੰਮੀ, ਮੈਂ ਵੀ ਠੀਕ ਹੀ ਹਾਂ।
ਠੀਕ ਲੱਗਦੀ ਨਹੀਂ, ਦੱਸ ਕੀ ਹੋਇਆ?
ਬਸ ਮੰਮੀ, ਮੈਂ ਤੁਹਾਨੂੰ ਸੰਧਾਰੇ ਬਾਰੇ ਕਹਿਣਾ ਸੀਗਾ।
ਹਾਂ, ਮੈਂ ਕੱਲ੍ਹ ਆਉਣਾ ਹੀ ਸੀਗਾ।
ਤੁਸੀਂ ਆਣਾ ਸੰਧਾਰਾ ਦੇਣ ਮੈਨੂੰ?
ਹਾਂ ਹਾਂ, ਉਹ ਤਾਂ ਆਉਣਾ ਹੀ ਸੀਗਾ, ਪਾਪਾ ਬਿਜ਼ੀ ਸੀਗੇ ਤਾਂ ਨਹੀਂ ਆ ਹੋਇਆ।
ਠੀਕ ਆ, ਓਕੇ, ਆ ਜਿਓ।
ਹਾਂ ਚੱਲ ਠੀਕ ਹੈ, ਧਿਆਨ ਰੱਖੀ ਆਪਣਾ।
ਲੱਗਦਾ ਦੇ ਗਏ ਸੰਧਾਰਾ। ਕੁੜੀ ਨੂੰ ਦੋ ਗੱਲਾਂ ਸੁਣਾਈਆਂ ਤਾਂ ਹੀ ਆਣਾ ਸੀ ਇਹਨੇ। ਬਿਸਕੁਟ ਉਹੀ ਘਟੀਆ। ਆ ਜਾਵੇ, ਕਹਿੰਦਾ ਇਹਨੂੰ ਮੈਂ। ਅਨਿਕਾ, ਓ ਅਨਿਕਾ, ਇੱਧਰ ਆ।
ਹਾਂਜੀ, ਕੀ ਹੋਇਆ? ਬਸ ਮੈਂ ਆਉਣ ਹੀ ਲੱਗੀ ਸੀ ਪਾਣੀ ਲੈ ਕੇ ਆਈ ਮੈਂ ਦੋ ਮਿੰਟ।
ਰੁਕ ਜਾ, ਉਹ ਮੈਂ ਨਹੀਂ ਪੀਣਾ ਪਾਣੀ। ਲਾ ਕੇ ਤੇਰੇ ਪੇਕੇ ਰੰਗ ਦੇ ਕੇ ਸੰਧਾਰਾ ਤੈਨੂੰ।
ਹਾਂਜੀ, ਆ ਗਏ ਸੀ ਮੰਮੀ, ਦੁਪਹਿਰੇ ਆਏ ਸੀਗੇ। ਕਿਉਂ, ਕੀ ਹੋਇਆ?
ਉਹ ਹੋਣਾ ਕੀ ਐ, ਤੈਨੂੰ ਨਹੀਂ ਪਤਾ ਆਪਾਂ ਕਿਹੜੇ ਬਿਸਕੁਟ ਖਾਣੇ ਆ?
ਜੀ ਜਿੱਦਾਂ ਦਾ ਸਰਿਆ ਉਹ ਲਈ ਆਏ, ਕੱਪੜੇ ਵੀ ਲੈ ਕੇ ਆਏ, ਬਿਸਕੁਟ ਵੀ ਲੈ ਕੇ ਆਏ ਆ। ਉਹਨਾਂ ਨੇ ਕਿਹੜਾ ਨਾ ਕੀਤੀ ਸੀ? ਮੈਂ ਕੱਲ ਫੋਨ ਕੀਤਾ, ਉਹ ਕਹਿੰਦੇ ਅਸੀਂ ਤੇਰੇ ਫੋਨ ਕਰਨ ਤੋਂ ਪਹਿਲਾਂ ਹੀ ਆ ਜਾਣਾ ਸੀਗਾ।
ਅੱਛਾ, ਹੁਣ ਇਹ ਵੀ ਆਸਾਨ ਕੀਤਾ ਦੇ ਕੇ।
ਆਪਣੇ ਵੱਲੋਂ ਤਾਂ ਉਹਨਾਂ ਨੇ ਵਧੀਆ ਹੀ ਦਿੱਤਾ, ਤੁਸੀਂ ਦੇਖੋ ਤਾਂ ਸਹੀ ਇੱਕ ਵਾਰੀ। ਉੱਪਰੋਂ ਉਹਨਾਂ ਦਾ ਇੰਨਾ ਖਰਚਾ ਹੋ ਗਿਆ, ਹੱਥ ਉਹਨਾਂ ਦਾ ਪਹਿਲਾਂ ਹੀ ਤੰਗ ਸੀ ਤੇ ਤੁਹਾਨੂੰ ਕੁਝ ਪਸੰਦ ਵੀ ਨਹੀਂ ਆਇਆ ਹੈਗਾ।
ਅੱਛਾ, ਹੁਣ ਤੂੰ ਮੈਨੂੰ ਖਰਚਾ ਵੀ ਸੁਣਾਉਂਗੀ ਕਿੰਨਾ ਖਰਚਾ ਕਰਕੇ ਆਏ ਆ ਉਹ। ਹੁਣ ਮੈਂ ਖਰਚਾ ਵੀ ਦਵਾਂ ਉਹਨਾਂ ਨੂੰ?
ਇੱਕ ਤਾਂ ਤੁਸੀਂ ਹਰ ਗੱਲ ਨੂੰ ਨਾ ਮੇਰੀ ਗਲਤ ਹੀ ਲੈ ਜਾਂਦੇ ਹੋ। ਤੁਸੀਂ ਇੱਕ ਵਾਰੀ ਖਾ ਕੇ ਤਾਂ ਦੇਖੋ ਬਿਸਕੁਟ। ਉਹ ਆਪ ਮਾੜੀ ਚੀਜ਼ ਖਾਂਦੇ ਆ ਜਿਹੜੇ ਮੈਨੂੰ ਮਾੜੀ ਦੇਣਗੇ?
ਉਹ ਮੈਨੂੰ ਕੀ ਪਤਾ ਉਹ ਮਾੜਾ ਖਾਂਦੇ ਕਿ ਚੰਗਾ ਖਾਂਦੇ ਆ। ਉਹ ਮੈਂ ਤਾਂ ਆਪਣਾ ਮੂੰਹ ਹੀ ਗੰਦਾ ਕੀਤਾ ਉਹਨਾਂ ਕੋਲ ਸੰਧਾਰਾ ਮੰਗਾ ਕੇ।
ਮੂੰਹ ਗੰਦਾ ਕਰਨ ਵਾਲੀ ਤਾਂ ਕੋਈ ਗੱਲ ਵੀ ਨਹੀਂ ਸੀ, ਜਿੰਨਾ ਕੁ ਅਗਲੇ ਦਾ ਸਰਿਆ ਅਗਲਿਆਂ ਨੇ ਮੈਨੂੰ ਦੇਤਾ।
ਦੇਖ ਕਿੱਦਾਂ ਚੱਲ ਗਈ ਆਕੜਾ ਕਰਦੀ। ਕਿਹਦਾ ਫੋਨ ਆ ਗਿਆ? ਭੈਣ ਦਾ ਫੋਨ। ਹੈਲੋ, ਹਾਂ ਭੈਣੇ, ਕੀ ਹੋਇਆ? ਬੜੀ ਘਬਰਾਈ ਹੋਈ ਐ। ਅੱਛਾ, ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਕੋਈ ਹਿੱਲਾ।
ਵੀਰੇ, ਹਾਲ ਨਾ ਪੁੱਛ ਮੇਰਾ, ਮੈਂ ਤਾਂ ਬਹੁਤ ਔਖੀ ਹਾਂ। ਤੇਰੇ ਜੀਜੇ ਨੇ ਮੈਨੂੰ ਬਹੁਤ ਦੁਖੀ ਕੀਤਾ ਹੋਇਆ। ਹਫ਼ਤੇ ਦਾ ਮੈਨੂੰ ਪਰੇਸ਼ਾਨ ਕਰੀ ਜਾਂਦਾ, ਪੰਜਾਹ ਹਜ਼ਾਰ ਲੈ ਕੇ ਆ, ਪੰਜਾਹ ਹਜ਼ਾਰ ਲੈ ਕੇ ਆ। ਮੈਂ ਉਹਨਾਂ ਨੂੰ ਕਿਹਾ ਵੀ ਮੇਰੇ ਘਰ ਦੇ ਬਹੁਤ ਔਖੇ ਨੇ, ਉਹਨਾਂ ਕੋਲ ਪੈਸੇ ਨਹੀਂ ਹੈਗੇ। ਅੱਜ ਮੈਨੂੰ ਕਹਿੰਦਾ ਵੀ ਕੱਲ੍ਹ ਸਵੇਰ ਤੱਕ ਜੇ ਤੂੰ ਪੰਜਾਹ ਹਜ਼ਾਰ ਨਾ ਲੈ ਕੇ ਆਈ ਤਾਂ ਇਸ ਘਰ ਦੇ ਵਿੱਚ ਤੇਰੇ ਕੋਈ ਜਗ੍ਹਾ ਨਹੀਂ ਹੈਗੀ। ਆਪਣਾ ਬੋਰੀਆ ਬਿਸਤਰਾ ਚੱਕ ਤੇ ਇੱਥੋਂ ਤੁਰਦੀ ਲੱਗ। ਵੀਰੇ, ਮੈਨੂੰ ਜਿੱਦਾਂ ਕਿੱਦਾਂ ਕਰਕੇ ਪੰਜਾਹ ਹਜ਼ਾਰ ਦਾ ਇੰਤਜ਼ਾਮ ਕਰ, ਨਹੀਂ ਤਾਂ ਮੈਨੂੰ ਇੱਧਰ ਰਹਿਣ ਨਹੀਂ ਦੇਣਾ ਇੱਥੇ।
ਖਿਜੇ ਪਏ ਆ ਜਦੋਂ ਦੇ ਆਏ ਆ ਕੰਮ ਤੋਂ। ਇਸ ਤੋਂ ਪਹਿਲਾਂ ਹੋਰ ਖਿਜਣ, ਗਰਮਾ ਗਰਮ ਚਾਹ ਦੇ ਕੇ ਆਨੀ ਆ। ਹੁਣ ਗੁੱਸਾ ਵੀ ਤਾਂ ਸ਼ਾਂਤ ਕਰਨਾ ਹੀ ਆ, ਐਵੇਂ ਕੀ ਫਾਇਦਾ ਲੜਾਈ ਪਾਉਣ ਦਾ।
ਚਲੋ ਗੁੱਸਾ ਸ਼ਾਂਤ ਕਰੋ ਹੁਣ ਤੇ ਚਾਹ ਪੀ ਲਓ ਹੁਣ, ਚਾਹ ਨੂੰ ਮਨਾ ਨਾ ਕਰਿਓ।
ਉਹ ਮੈਂ ਨਹੀਂ ਪੀਣੀ ਚਾਹ, ਨਾ ਹੀ ਮੇਰਾ ਮਨ ਹੈ।
ਦੱਸ, ਇੰਨਾ ਗੁੱਸਾ ਛੋਟੀ ਜਿਹੀ ਗੱਲ ਦਾ? ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ, ਅਗਲੀ ਵਾਰ ਉਹ ਵੱਧ ਚੜ੍ਹ ਕੇ ਸੰਧਾਰਾ ਤੁਹਾਨੂੰ ਦੇ ਕੇ ਜਾਣਗੇ, ਤੁਸੀਂ ਖੁਸ਼ ਹੋ ਜਾਣਾ।
ਉਹ ਨਹੀਂ ਨਹੀਂ, ਮੈਨੂੰ ਨਹੀਂ ਚਾਹੀਦਾ ਕੋਈ ਸੰਧਾਰਾ।
ਤੁਸੀਂ ਇੰਨੀ ਟੈਨਸ਼ਨ ਕਾਹਤੋਂ ਪਾਈ ਹੋਈ ਆ? ਇੱਕ ਸੰਧਾਰਾ ਹੀ ਤਾਂ ਸੀਗਾ। ਕਹਿ ਦੂੰਗੀ ਆਪਣੇ ਮੰਮੀ ਪਾਪਾ ਨੂੰ, ਜਦੋਂ ਕੋਈ ਹੋਰ ਤਿਉਹਾਰ ਦੇਣ ਆਉਣਗੇ ਉਹਦੀ ਵੀ ਕਸਰ ਪੂਰੀ ਕਰ ਦੂਗੇ ਉਹ।
ਉਹ ਬੱਸ ਕਰ, ਮੈਨੂੰ ਇਹ ਟੈਨਸ਼ਨ ਨਹੀਂ ਹੈਗੀ, ਮੈਨੂੰ ਇੱਕ ਹੋਰ ਟੈਨਸ਼ਨ ਪੈ ਗਈ ਹੈ।
ਅੱਛਾ, ਕੀ ਹੋਇਆ ਹੁਣ? ਕਿਹੜੀ ਟੈਨਸ਼ਨ ਪੈ ਗਈ?
ਉਹ ਭੈਣ ਦਾ ਫੋਨ ਆਇਆ ਸੀਗਾ, ਜੀਜਾ ਪੰਜਾਹ ਹਜ਼ਾਰ ਦੀ ਡਿਮਾਂਡ ਕਰਦਾ ਪਿਆ, ਕਹਿੰਦਾ ਜੇ ਨਹੀਂ ਪੰਜਾਹ ਹਜ਼ਾਰ ਦਿੱਤਾ ਨਾ, ਆਪਣੀ ਭੈਣ ਨੂੰ ਇੱਥੋਂ ਲੈ ਜਾਓ।
ਅੱਛਾ, ਇਹ ਤਾਂ ਬਹੁਤ ਮਾੜਾ ਹੋਇਆ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਤੇ ਮੈਂ ਇੰਨੇ ਪੈਸੇ ਕਿੱਥੋਂ ਅਰੇਂਜ ਕਰਾਂ, ਕੱਲ ਮੇਰੀ ਕਿਸ਼ਤ ਵੀ ਲੱਗਣੀ ਹੈ।
ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਵੀ ਥੋੜੇ ਪੈਸੇ ਜੋੜੇ ਹੋਏ ਆ, ਮੈਂ ਦੇਖ ਲੈਣੀ ਕਿੰਨੇ ਪੈਸੇ ਬਣਦੇ ਆ। ਥੋੜੇ ਤੁਸੀਂ ਕਰੋ ਤੇ ਆਪਾਂ ਰਲ ਮਿਲ ਕੇ ਭੈਣ ਨੂੰ ਪੈਸੇ ਦੇ ਦਿੰਨੇ ਆ। ਹੁਣ ਆਪਾਂ ਭੈਣ ਦਾ ਵੀ ਘਰ ਥੋੜੀ ਖਰਾਬ ਕਰਨਾ ਵਾ।
ਅੱਛਾ ਅਨਿਕਾ, ਹੈਗੇ ਤੇਰੇ ਕੋਲ ਪੈਸੇ? ਦੇਖ ਤਾਂ ਕਿੰਨੇ ਕੁ ਹੈਗੇ ਆ।
ਮੈਂ ਦੇਖਦੀ ਆ, ਤੁਸੀਂ ਟੈਨਸ਼ਨ ਨਾ ਲਓ।
ਯਾਰ ਮੈਂ ਇਹਨੂੰ ਇੰਨਾ ਬੋਲਿਆ, ਇਹਦੇ ਮਾਂ ਪਿਓ ਨੂੰ ਕਿੰਨਾ ਬੋਲਿਆ, ਤਾਂ ਵੀ ਇਹਦੇ ਮਨ ਦੇ ਵਿੱਚ ਕਿੰਨਾ ਪਿਆਰ ਹੈ ਮੇਰੀ ਭੈਣ ਦੇ ਲਈ।
ਹਾਂਜੀ, ਮੈਂ ਦੇਖੀ ਆ, ਮੇਰੇ ਕੋਲ ਚੌਵੀ ਪੱਚੀ ਹਜ਼ਾਰ ਰੁਪਈਆ ਹੈਗਾ ਵਾ, ਤੁਸੀਂ ਦੇ ਦਿਓ ਤੇ ਪੱਚੀ ਹਜ਼ਾਰ ਚਾਹੇ ਵਿਆਜੂ ਫੜ ਲਓ, ਤੇ ਆਪਣੇ ਦੀਦੀ ਨੂੰ ਤਾਂ ਦੇਣਾ ਹੀ ਆ, ਉਹਦਾ ਘਰ ਨਹੀਂ ਖਰਾਬ ਕਰਨਾ ਹੈਗਾ ਅਸੀਂ।
ਅਨਿਕਾ, ਮੈਂ ਤੈਨੂੰ ਕਿੰਨਾ ਬੋਲਿਆ, ਤੇਰੇ ਘਰਦਿਆਂ ਨੂੰ ਕਿੰਨਾ ਬੋਲਿਆ, ਪਰ ਜਦੋਂ ਮੇਰੀ ਭੈਣ ਦਾ ਇੱਕ ਫੋਨ ਆ ਗਿਆ ਰੋ ਕੇ, ਤੇਰਾ ਨਾਲ ਹੀ ਮਨ ਪਿਘਲ ਗਿਆ।
ਕੋਈ ਨਹੀਂ ਚਾਹੁੰਦਾ ਕਿ ਸਾਡੀ ਧੀ ਦਾ ਘਰ ਖਰਾਬ ਹੋਵੇ। ਮੰਮਾ ਅੱਜ ਵੱਡੇ ਵੀਰ ਕੋਲ ਆ, ਜੇ ਇੱਥੇ ਹੁੰਦੇ ਤੇ ਮੰਮਾ ਹੈਲਪ ਨਾ ਕਰਦੇ ਦੀਦੀ ਦੀ? ਉਹ ਵੀ ਤਾਂ ਹੈਲਪ ਕਰਦੇ ਹੀ। ਉਹੀ ਉਹਨਾਂ ਦਾ ਫਰਜ਼ ਮੈਂ ਅਦਾ ਕਰਤਾ। ਮੈਂ ਉਹਨੂੰ ਕਦੇ ਤੁਹਾਡੀ ਭੈਣ ਸਮਝਿਆ ਹੀ ਨਹੀਂ, ਉਹਨੂੰ ਮੈਂ ਆਪਣੀ ਭੈਣਾਂ ਵਾਂਗੂ ਹੀ ਸਮਝਿਆ ਸ਼ੁਰੂ ਤੋਂ।
ਧੰਨ ਜਿਗਰਾ ਤੇਰਾ।
ਤੁਸੀਂ ਮੇਰੇ ਅੱਗੇ ਹੱਥ ਨਾ ਜੋੜੋ ਤੇ ਆਹ ਫੜੋ ਪੈਸੇ ਤੇ ਫਟਾਫਟ ਭੈਣ ਨੂੰ ਦੇ ਕੇ ਆਓ।
ਅੱਜ ਅਨਿਕਾ ਨੇ ਮੇਰੀਆਂ ਅੱਖਾਂ ਖੋਲ੍ਹਤੀਆਂ। ਜਿਵੇਂ ਕਿ ਅਨਿਕਾ ਨੇ ਮੇਰੀ ਭੈਣ ਨੂੰ ਆਪਣੀ ਭੈਣ ਸਮਝਿਆ ਨਾ, ਉੱਦਾਂ ਹੀ ਮੈਂ ਇਹਦੇ ਮਾਂ ਪਿਓ ਨੂੰ ਆਪਣੇ ਮਾਂ ਪਿਓ ਸਮਝੂੰਗਾ, ਇਹਨੂੰ ਕਦੀ ਤੰਗ ਨਹੀਂ ਕਰੂੰਗਾ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ।